ਸੁੱਕੀ ਥਾਂ ਤੇ ਬੈਠੇ ਲੋਕ ਅਕਸਰ ਇਸ ਗੱਲ ਦਾ ਅੰਦਾਜ਼ਾ ਲਾਉਂਦੇ ਕਿ ਸਾਰੇ ਹੀ ਸਾਡੇ ਵਰਗੇ ਆ, ਕਿਤੇ ਪਾਣੀ ਨਹੀਂ ਆਇਆ, ਕਿਤੇ ਹੜ੍ਹ ਨਹੀਂ ਆਇਆ, ਕਿਤੇ ਮੀਂਹ ਦਾ ਕਹਿਰ ਨਹੀਂ ਆ, ਕਿਤੇ ਬੰਨ੍ਹ ਨਹੀਂ ਟੁੱਟ ਰਹੇ, ਕਿਤੇ ਸਤਲੁਜ ਨਹੀਂ ਉਛਲ ਰਿਹਾ, ਕਿਤੇ ਛਾਲਾਂ ਬਿਆਸ ਨਹੀਂ ਮਾਰ ਰਿਹਾ, ਕਿਤੇ ਪੌਂਗ ਡੈਮ ਦਾ ਕੋਈ ਨੁਕਸਾਨ ਨਹੀਂ, ਹਿਮਾਚਲ ਦੇ ਵੱਲ ਪੈਂਦਾ ਮੀਂਹ ਸਾਡਾ ਕੀ ਅ, ਅਸਰ ਕਰ ਲੂਗਾ, ਸਾਡਾ ਕੀ ਨੁਕਸਾਨ ਕਰ ਲੂਗਾ। ਆਮ ਤੌਰ ਦੇ ਉੱਤੇ ਅਸੀਂ ਆਹ ਗੱਲਾਂ ਕਰਦੇ ਹੁੰਦੇ, ਪਰ ਇਹ ਸਾਡੀ ਸੋਚ ਹੋ ਸਕਦੀ ਆ, ਇਹ ਸੱਚਾਈ ਨਹੀਂ ਆ। ਅਸੀਂ ਉੱਚੀ ਥਾਂ ਤੇ ਬੈਠੇ ਆ, ਜਿਹਦੇ ਕਰਕੇ ਪਾਣੀ ਤੋਂ ਬਚੇ ਆ, ਇਹ ਇੱਕ ਚੰਗੀ ਗੱਲ ਆ। ਪਰ ਪੰਜਾਬ ਦੇ ਹਜ਼ਾਰਾਂ ਘਰ, ਸੈਂਕੜੇ ਪਿੰਡ ਦਰਿਆਈ ਖੇਤਰ ਦੇ ਆਲੇ ਦੁਆਲੇ ਵਸਦੇ ਆ, ਜਿਨ੍ਹਾਂ ਦੇ ਵਿੱਚੋਂ ਕਈ ਪਿੰਡਾਂ ਦੇ ਵਿੱਚ ਪਿਛਲੇ ਬਹੱਤਰ ਘੰਟਿਆਂ ਦੇ ਵਿੱਚ ਪਾਣੀ ਭਰ ਗਿਆ, ਜਿਨ੍ਹਾਂ ਦੇ ਵਿੱਚੋਂ ਹਜ਼ਾਰਾਂ ਏਕੜ ਜ਼ਮੀਨ ਇਸ ਵੇਲੇ ਫਸਲ ਆ ਜਿਹੜੀ ਉਹ ਪ੍ਰਭਾਵਿਤ ਹੋ ਚੁੱਕੀ ਆ, ਬਰਬਾਦ ਹੋ ਚੁੱਕੀ ਹੈ ਫਸਲ। ਜਿਹੜੇ ਖੇਤਾਂ ਦੇ ਵਿੱਚ ਕੁਝ ਹਫ਼ਤੇ ਪਹਿਲਾਂ ਤੱਕ ਕਿਸਾਨਾਂ ਨੇ ਝੋਨਾ ਲਾਇਆ ਸੀ, ਜਿੱਥੇ ਹੁਣ ਡੇਢ ਡੇਢ, ਦੋ ਦੋ, ਢਾਈ ਢਾਈ ਗਿੱਠ ਝੋਨਾ ਹੋ ਵੀ ਗਿਆ ਸੀ, ਉਹਨਾਂ ਖੇਤਾਂ ਦੇ ਵਿੱਚ ਇਸ ਵੇਲੇ ਕਿਸ਼ਤੀਆਂ ਰਾਹੀਂ ਕਿਸਾਨ ਫਿਰਦੇ ਆ। ਤੁਸੀਂ ਸੋਚ ਕੇ ਦੇਖੋ, ਕਿਸਾਨ ਦੀ ਆਸ ਦੇ ਉੱਤੇ ਕਿਵੇਂ ਪਾਣੀ ਫਿਰ ਗਿਆ। ਇਹ ਪਾਣੀ ਜ਼ਿੰਦਗੀ ਵੀ ਆ, ਇਹ ਪਾਣੀ ਮੌਤ ਵੀ ਦਿੰਦਾ। ਤੇ ਪੰਜਾਬ ਦੇ ਵਿੱਚ ਕਈ ਘਰ ਢਹਿਣ ਦਾ ਖਤਰਾ ਵੀ ਬਣ ਗਿਆ। ਕਿਉਂ? ਕਿਉਂਕਿ ਪੌਂਗ ਡੈਮ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਕਾਫੀ ਉੱਤੇ ਜਾ ਚੁੱਕਿਆ। ਪੌਂਗ ਡੈਮ ਦੇ ਵਿੱਚੋਂ ਜਦੋਂ ਵੀ ਪਾਣੀ ਛੱਡਿਆ ਜਾਂਦਾ, ਦਰਿਆਵਾਂ ਦੇ ਵਿੱਚ ਆਉਂਦਾ, ਦਰਿਆਵਾਂ ਦੇ ਬੰਨ੍ਹ ਟੁੱਟ ਜਾਂਦੇ ਆ ਜਾਂ ਟੁੱਟਣ ਦੇ ਕੰਢੇ ਦੇ ਉੱਤੇ ਪਹੁੰਚੇ ਹੋਏ ਆ। ਤੇ ਪੰਜਾਬ ਦੀ ਸਰਕਾਰ ਦੇ ਵੱਲੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਦੇ ਵੱਲੋਂ ਇਸ ਵੇਲੇ ਜਿਹੜੇ ਕਹਿ ਦਈਏ ਵੀ ਅਚਾਨਕ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਮਦਦ ਦੀ ਲੋੜ ਆ, ਤਾਂ ਉਹਦੇ ਵਾਸਤੇ ਭਾਈ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਆ, ਜਿੱਥੇ ਤੁਸੀਂ ਆਪ ਫੋਨ ਕਰਕੇ ਆਪਦੀ ਜਾਣਕਾਰੀ ਦੇ ਤੇ ਜਾਣਕਾਰੀ ਲੈ ਸਕਦੇ ਆ। ਉਹਦੇ ਵਿੱਚ ਰੋਪੜ ਯਾਨੀ ਕਿ ਰੂਪਨਗਰ ਜ਼ੀਰੋ ਅਠਾਰਾਂ ਇਕਿਆਸੀ ਬਾਈ ਗਿਆਰਾਂ ਸਤਵੰਜਾ ਇਹ ਨੰਬਰ ਆ। ਮੈਂ ਕੁਝ ਕੁ ਨੰਬਰ ਸਾਂਝੇ ਕਰ ਦਿੰਦਾ, ਬਾਕੀ ਤੁਹਾਨੂੰ ਸੋਸ਼ਲ ਮੀਡੀਆ ਤੋਂ ਜਾਣਕਾਰੀਆਂ ਮਿਲ ਜਾਣੀਆਂ। ਜੇ ਤੁਸੀਂ ਗੁਰਦਾਸਪੁਰ ਵੱਲ ਦੇ ਵਾਸੀ ਆ ਤੇ ਜੇਕਰ ਤੁਸੀਂ ਹੜ੍ਹ ਦੀ ਮਾਰ ਦੇ ਵਿੱਚ ਆਏ ਆ, ਭਾਵੇਂ ਕੁਝ ਪਿੰਡ ਆ, ਭਾਵੇਂ ਕੁਝ ਘਰ ਆ, ਤਾਂ ਫਿਰ ਤੁਸੀਂ ਜ਼ੀਰੋ ਅਠਾਰਾਂ ਚੁਹੱਤਰ ਦੋ ਸੌ ਛਿਆਹਠ ਤਿੰਨ ਸੌ ਛਿਹੱਤਰ ਤੇ ਸੰਪਰਕ ਕਰ ਸਕਦੇ ਆ। ਪਠਾਨਕੋਟ ਵਾਸੀ ਜਿਹੜੇ ਜ਼ੀਰੋ ਅਠਾਰਾਂ ਬਾਹਠ ਚੌਂਤੀ ਉਣਹੱਤਰ ਚੁਤਾਲੀ ਤੇ ਸੰਪਰਕ ਕਰ ਸਕਦੇ ਆ। ਤਰਨਤਾਰਨ ਵਾਸੀ ਗੌਰ ਨਾਲ ਸੁਣਿਓ ਕਿ ਜ਼ੀਰੋ ਅਠਾਰਾਂ ਬਵੰਜਾ ਬਾਈ ਇਕਤਾਲੀ ਜ਼ੀਰੋ ਸੱਤ ਦੇ ਉੱਤੇ ਸੰਪਰਕ ਕੀਤਾ ਜਾ ਸਕਦਾ। ਜੇਕਰ ਤੁਸੀਂ ਹੁਸ਼ਿਆਰਪੁਰ ਵੱਲ ਦੇ ਹੋ ਤਾਂ ਜ਼ੀਰੋ ਅਠਾਰਾਂ ਬਿਆਸੀ ਬਾਈ ਜ਼ੀਰੋ ਚਾਰ ਸੌ ਬਾਰਾਂ ਇੱਥੇ ਸੰਪਰਕ ਕੀਤਾ ਜਾ ਸਕਦਾ। ਜੇ ਤੁਸੀਂ ਫਿਰੋਜ਼ਪੁਰ ਵੱਲ ਦੇ ਹੋ ਤਾਂ ਜ਼ੀਰੋ ਸੋਲਾਂ ਬੱਤੀ ਚੌਵੀ ਤਰਵੰਜਾ ਛਿਆਹਠ ਤੇ ਸੰਪਰਕ ਕੀਤਾ ਜਾ ਸਕਦਾ। ਇਸ ਤਰੀਕੇ ਦੇ ਨਾਲ ਹੀ ਵੱਖ-ਵੱਖ ਜ਼ਿਲ੍ਹਿਆਂ ਦੇ ਬਾਰੇ ਕੰਟਰੋਲ ਰੂਮ ਆ ਜਿਹੜੇ ਉਹ ਸਥਾਪਿਤ ਕੀਤੇ ਗਏ ਆ, ਤੇ ਸਥਾਪਿਤ ਇਸ ਕਰਕੇ ਕੀਤੇ ਗਏ ਆ ਤਾਂ ਜੋ ਜੇਕਰ ਤੁਸੀਂ ਖਤਰੇ ਦੇ ਵਿੱਚ ਆ, ਜੇਕਰ ਤੁਸੀਂ ਸੰਕਟ ਦੇ ਵਿੱਚ ਆ, ਜੇਕਰ ਤੁਸੀਂ ਕੋਈ ਮਦਦ ਲੈਣੀ ਚਾਹੁੰਦੇ ਆ ਤਾਂ ਇਹਨਾਂ ਨੰਬਰਾਂ ਦੇ ਉੱਤੇ ਟੱਲੀ ਖੜਕਾ ਸਕੋ। ਮੇਰੀ ਬੇਨਤੀ ਆ ਕਿ ਜੇਕਰ ਖਤਰੇ ਦੇ ਨਿਸ਼ਾਨ ਵਾਲੀ ਗੱਲ ਬਣਦੀ ਆ ਤੇ ਇਹਨਾਂ ਨੰਬਰਾਂ ਨੂੰ ਚੁੱਕਿਆ ਵੀ ਜਾਵੇ ਤੇ ਮਦਦ ਕੀਤੀ ਵੀ ਜਾਵੇ। ਵੈਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਵੱਖ-ਵੱਖ ਗੁਰੂ ਘਰਾਂ ਨੂੰ ਸਹਾਇਤਾ ਕੇਂਦਰ ਬਣਾ ਦਿੱਤਾ, ਜਿੱਥੋਂ ਕਿ ਕੱਪੜੇ, ਜਿੱਥੇ ਰਾਸ਼ਨ ਤੇ ਛੱਤ ਪ੍ਰਭਾਵਿਤ ਹੜ੍ਹ ਪੀੜਤ ਲੋਕਾਂ ਨੂੰ ਵੱਧ ਤੋਂ ਵੱਧ ਅਸੀਂ ਮੁਹੱਈਆ ਕਰਾਵਾਂਗੇ। ਚੰਗੀ ਗੱਲ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ, ਸੂਬੇ ਦੀ ਸਰਕਾਰ ਦਾ ਇਸ ਗੱਲ ਕਰਕੇ ਧੰਨਵਾਦ ਵੀ ਤੁਸੀਂ ਕੰਟਰੋਲ ਰੂਮ ਸਥਾਪਿਤ ਕੀਤੇ ਆ। ਪਰ ਇੱਕ ਸਵਾਲ ਵੀ ਆ, ਬੰਨ੍ਹ ਹਰ ਵਾਰ ਟੁੱਟਦੇ ਆ, ਫਸਲਾਂ ਹਰ ਵਾਰ ਡੁੱਬਦੀਆਂ, ਲੋਕ ਹਰ ਵਾਰ ਆਰਥਿਕ ਤੌਰ ਦੇ ਉੱਤੇ ਤੇ ਜ਼ਿੰਦਗੀ ਦੇ ਤੌਰ ਦੇ ਉੱਤੇ ਮਾਰੇ ਜਾਂਦੇ ਆ, ਪਰ ਆਪਾਂ ਕਰਦੇ ਕੀ ਹਾਂ? ਇਹ ਕਿੰਨੀ ਕੁ ਦੇਰ ਤੱਕ ਸਭ ਕੁਝ ਚੱਲੂਗਾ? ਜਿਹੜੇ ਬੰਨ੍ਹ ਆ ਉਹ ਅਸਲ ਅਰਥਾਂ ਦੇ ਵਿੱਚ ਮਜ਼ਬੂਤੀ ਕਿੰਨੀ ਕੁ ਮਿਲਦੀ ਆ ਗਿਆਰਾਂ ਮਹੀਨਿਆਂ ਦੇ ਵਿੱਚ ਤੇ ਬਾਰ੍ਹਵੇਂ ਮਹੀਨੇ ਦੇ ਵਿੱਚ ਉਹ ਆਪਦਾ ਕਿਹੋ ਜਿਹਾ ਰੂਪ ਦਿਖਾ ਦਿੰਦੇ ਆ, ਆਪਾਂ ਜਾਣਦੇ ਆ। ਗੌਰ ਨਾਲ ਸੁਣਿਓ ਵੀ ਕਿਹੜੇ-ਕਿਹੜੇ ਪਿੰਡ ਇਸ ਵੇਲੇ ਖਤਰੇ ਦੇ ਵਿੱਚ ਆ। ਫਿਰੋਜ਼ਪੁਰ ਦੇ ਕਈ ਪਿੰਡ ਇਸ ਵੇਲੇ ਖਤਰੇ ਦੇ ਵਿੱਚ ਆ, ਸੁਲਤਾਨਪੁਰ ਲੋਧੀ ਦੇ ਕਈ ਪਿੰਡ ਡੁੱਬ ਚੁੱਕੇ ਆ, ਤਰਨਤਾਰਨ ਵੱਲ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਪਿੰਡ ਪ੍ਰਭਾਵਿਤ ਹੋਏ ਆ। ਪਰ ਪਤਾ ਲੱਗਾ ਜੀ ਕਿ ਸਤਲੁਜ ਤੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ, ਹਰੀਕੇ ਹੈੱਡ ਤੋਂ ਹੇਠਲੇ ਪਾਸੇ ਰਹਿੰਦੇ ਇਲਾਕਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਚੁੱਕੀ ਆ। ਇਹਦੇ ਕਰਕੇ ਰਾਜੀ ਸੱਭਰਾਂ, ਗੱਟਾ ਬਾਦਸ਼ਾਹ, ਆਲੇਵਾਲਾ, ਫੱਤੇਵਾਲਾ, ਕੁਤਬਦੀਨ ਵਾਲਾ, ਕਾਲੇ ਕੇ ਹਿਠਾੜ, ਬੰਡਾਲਾ, ਧੀਰਾ ਘਾਰਾ, ਨਿਹਾਲਾ ਲਵੇਰਾ, ਟੱਲੀ ਗੁਲਾਮ, ਰੱਤੋ ਕੀਆਂ ਬਹਿਕਾਂ, ਮੁੱਠਿਆਂ ਵਾਲੀ ਸਮੇਤ ਵੱਖ-ਵੱਖ ਪਿੰਡ ਆ ਜਿਹੜੇ ਉਹ ਪਾਣੀ ਦੀ ਮਾਰ ਦੇ ਵਿੱਚ ਆ ਚੁੱਕੇ ਆ। ਇਹਨਾਂ ਪਿੰਡਾਂ ਦੇ ਵਿੱਚ ਸਬਜ਼ੀਆਂ, ਝੋਨੇ ਦੀ ਫਸਲ, ਚਾਰਾ ਤੇ ਹੋਰ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਉਹ ਸਾਰੀਆਂ ਦੀਆਂ ਸਾਰੀਆਂ ਬੇਹੱਦ ਪ੍ਰਭਾਵਿਤ ਹੋਈਆਂ ਤੇ ਹਾਲੇ ਹੋਰ ਖਤਰਾ ਪੈਦਾ ਹੋਇਆ ਪਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੈਂ ਰਿਪੋਰਟ ਪੜ੍ਹੀ ਆ ਉਹਦੇ 'ਚ ਦੱਸਿਆ ਗਿਆ ਜੀ ਕਿ ਪੌਂਗ ਡੈਮ ਦਾ ਪਾਣੀ ਪਿਛਲੇ ਸਾਲ ਦੇ ਮੁਕਾਬਲਤਨ ਖਤਰੇ ਦੇ ਨਿਸ਼ਾਨ ਤੋਂ ਗਿੱਠ ਉੱਤੇ ਜਾ ਚੁੱਕਿਆ। ਜਦੋਂ ਹੁਣ ਉਧਰ ਛੱਲ ਵੱਜੂਗੀ ਤਾਂ ਫਿਰ ਇਧਰਲੇ ਪਾਸੇ ਦਰਿਆਵਾਂ ਦੇ ਵਿੱਚ ਪਾਣੀ ਆਉਣਾ, ਜਦੋਂ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧੂਗਾ ਫਿਰ ਬੰਨ ਟੁੱਟਣੇ ਟੁੱਟਣੇ ਆ, ਜਦੋਂ ਬੰਨ ਟੁੱਟਣੇ ਹੀ ਟੁੱਟਣੇ ਆ ਤੇ ਫਿਰ ਲੋਕ ਡੁੱਬਣੇ ਹੀ ਡੁੱਬਣੇ ਆ। ਇਹਦਾ ਕੋਈ ਬਚਾਅ ਦਾ ਹੱਲ ਹੈ ਨਹੀਂਗਾ, ਕੋਈ ਤਰੀਕਾ ਹੈ ਨਹੀਂਗਾ। ਮੈਂ ਕੱਲ੍ਹ ਦੋ ਤਿੰਨ ਵਿਧਾਇਕ ਸਾਹਿਬਾਨ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਬਾਈ ਜੀ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵੱਲ ਆਏ ਆ, ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਕੇ ਲੋਕਾਂ ਦੀ ਸਾਰ ਲੈ ਰਹੇ ਹਾਂ, ਤੁਹਾਡਾ ਧੰਨਵਾਦ। ਸੱਚੀ ਮੁੱਚੀ ਅਸਲ ਅਰਥਾਂ ਦੇ ਵਿੱਚ ਵੀ ਸਾਰ ਲਈ ਜਾਵੇ। ਵੀਹ ਸੌ ਤੇਈ ਦੇ ਵਿੱਚ ਹੜ੍ਹਾਂ ਕਰਕੇ ਫਸਲਾਂ ਬਰਬਾਦ ਹੋਈਆਂ ਸੀ, ਉਹ ਸਥਿਤੀ ਇਸ ਵਾਰ ਫਿਰ ਪੈਦਾ ਹੋ ਰਹੀ ਹੈ। ਵੱਡੀ ਗੱਲ ਕੀ ਆ? ਵੱਡੀ ਗੱਲ ਇਹ ਵੀ ਆ ਕਿ ਇਸ ਵੇਲੇ ਸਰਕਾਰ ਤੇ ਵੱਖ-ਵੱਖ ਕੰਪਨੀਆਂ ਇਹ ਗੱਲ ਕਹਿ ਰਹੀਆਂ ਵੀ ਖੇਤਰ ਖੇਤਾਂ ਦੇ ਵਿੱਚ ਤੁਸੀਂ ਸੋਲਰ ਵਾਲੀਆਂ ਮੋਟਰਾਂ ਲਵਾਓ। ਲੋਕਾਂ ਨੇ ਲਵਾ ਲਈਆਂ, ਪਰ ਜਦੋਂ ਪਾਣੀ ਫਿਰ ਜਾਂਦਾ ਸਭ ਕੁਝ ਤਬਾਹ ਹੋ ਜਾਂਦਾ। ਸੋਲਰ ਵਾਲੀਆਂ ਮੋਟਰਾਂ ਜਿਹੜੀਆਂ ਉਹ ਵੀ ਖਤਮ, ਖੇਤਾਂ ਦੇ ਵਿੱਚ ਖੜੀ ਫਸਲ ਵੀ ਖਤਮ। ਮੈਂ ਰਿਪੋਰਟਾਂ ਦੇਖੀਆਂ, ਉਹਦੇ ਵਿੱਚ ਜਿਹੜੀ ਆਪਾਂ ਪਾਈ ਹੁੰਦੀ ਹੈ ਕੋਠੜੀ ਪਾਈ ਹੁੰਦੀ ਹੈ ਜਿਹਦੇ ਵਿੱਚ ਮੋਟਰ ਕੋਲੇ ਲਾਈ ਹੁੰਦੀ ਆ, ਉਹਦੀ ਛੱਤ ਦੇ ਕੋਲੇ ਪਾਣੀ ਫਿਰਦਾ। ਦਰਿਆਈ ਕੰਢਿਆਂ ਦੇ ਉੱਤੇ ਆਹ ਗੱਲ ਬਣੀ ਪਈ ਆ। ਇਸ ਕਰਕੇ ਆਜੋ ਆਪਾਂ ਪੰਜਾਬੀ ਇੱਕ ਦੂਜੇ ਦੀ ਸਾਰ ਲੈਣ ਦੇ ਬਹੁਤ ਵੱਡੇ ਪੱਧਰ ਦੇ ਉੱਤੇ ਮਦਦ ਕਰਨ ਦੇ ਆਸ਼ਿਕ ਵੀ ਹੁੰਨੇ ਆ, ਇਹ ਮਦਦ ਕਰਨੀ ਵੀ ਚਾਹੀਦੀ ਆ। ਪਰ ਮੈਂ ਇੱਕ ਜਾਣਕਾਰੀ ਥੋੜ੍ਹੀ ਜਿਹੀ ਹੋਰ ਦੇ ਦਿਆਂ ਕਿ ਇਸ ਵੇਲੇ ਹੋਰ ਕਿਹੜੇ-ਕਿਹੜੇ ਥਾਵਾਂ ਦੇ ਉੱਤੇ ਬਹੁਤ ਖਤਰਨਾਕ ਸਥਿਤੀ ਬਣੀ ਆ। ਬਮਿਆਲ ਸੈਕਟਰ ਦੇ ਨੇੜੇ ਵਗਦਾ ਜਲਾਲੀਆ ਦਰਿਆ ਜਿਹੜਾ ਉਹ ਵੀ ਇਸ ਵੇਲੇ ਖਤਰਨਾਕ ਹੱਦ ਦੇ ਵਿੱਚ ਆ। ਉਹ ਬੇਸ਼ੱਕ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੜ੍ਹ ਨੂੰ, ਪਰ ਉਹ ਲਗਾਤਾਰ ਛਾਲਾਂ ਮਾਰ ਰਿਹਾ। ਤੇ ਸਵੇਰ ਦੇ ਵੇਲੇ ਜਦੋਂ ਲਗਭਗ ਚਾਰ ਵਜੇ ਲੋਕ ਉੱਠੇ ਆ ਪਿੰਡ ਅਨਿਆਲ ਦੇ, ਤਾਂ ਘਰਾਂ ਦੇ ਵਿੱਚ ਪਾਣੀ ਦੇਖ ਕੇ, ਆਪਦੇ ਘਰਾਂ ਦੇ ਵਿੱਚ ਪਾਣੀ ਦੇਖ ਕੇ ਹੈਰਾਨ ਹੋ ਗਏ ਆ। ਇਹ ਦਰਿਆ ਦੇ ਪਾਣੀ ਨੇ ਨਾ ਸਿਰਫ ਅਨਿਆਲ ਪਿੰਡ ਸਗੋਂ ਮੁੱਠੀ, ਸਮਸਤਪੁਰ ਤੇ ਹੋਰ ਨੇੜਲੇ ਪਿੰਡਾਂ ਦੇ ਵਿੱਚ ਘਰਾਂ ਗਲੀਆਂ ਨੂੰ ਪਾਣੀ ਨਾਲ ਭਰਤਾ। ਤੇ ਇੱਕ ਹਫ਼ਤਾ ਪਹਿਲਾਂ ਵੀ ਜਲਾਲੀਆ ਦਰਿਆ ਦੇ ਵੱਧ ਪਾਣੀ ਨੇ ਵੱਡੇ ਪੱਧਰ ਤੇ ਫਸਲਾਂ ਦਾ ਨੁਕਸਾਨ ਕੀਤਾ ਸੀ ਤੇ ਉਹੀ ਸਥਿਤੀ ਇੱਕ ਵਾਰ ਫਿਰ ਬਣ ਗਈ ਆ।
ਹੁਣ ਕੀਤਾ ਕੀ ਜਾਵੇ, ਹੁਣ ਹੋ ਕੀ ਸਕਦਾ, ਸਵਾਲ ਇਹ ਆ। ਇਹ ਤਾਂ ਚਲੋ ਇੱਕ ਰਿਪੋਰਟ ਆ, ਮੈਂ ਕੁਝ ਕੁ ਰਿਪੋਰਟ ਦੇ ਅੰਸ਼ ਸਾਂਝੇ ਕਰਤੇ, ਹਾਲਾਂਕਿ ਹੋਰ ਵੀ ਬਹੁਤ ਸਾਰੇ ਪਿੰਡ ਡੁੱਬੇ ਆ, ਹੋਰ ਵੀ ਫਸਲਾਂ ਬਹੁਤ ਸਾਰੀਆਂ ਡੁੱਬੀਆਂ, ਬੜੇ ਕਸਬਿਆਂ ਤੱਕ ਪਾਣੀ ਪਹੁੰਚ ਚੁੱਕਿਆ। ਹੋ ਸਕਦਾ ਜਦੋਂ ਤੱਕ ਇਹ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ ਕਿਤੇ ਹੋਰ ਬੰਨ੍ਹ ਟੁੱਟ ਜਾਵੇ, ਹੋ ਸਕਦਾ ਕਿਸੇ ਦਾ ਹੋਰ ਨੁਕਸਾਨ ਹੋ ਜੇ। ਅਸੀਂ ਇਸ ਗੱਲ ਦੀ ਅਰਦਾਸ ਕਰਦੇ ਹਾਂ ਕਿ ਐਤਕੀ ਜਾਨੀ ਤੇ ਮਾਲੀ ਨੁਕਸਾਨ ਦੋਵੇਂ ਤਰ੍ਹਾਂ ਦੇ ਬਚਾ ਰਹਿਣ। ਪਰ ਤੁਸੀਂ ਸੋਚ ਕੇ ਦੇਖੋ, ਜਿਹੜਾ ਪਿਛਲੀ ਵਾਰ ਹੜ੍ਹ ਆਇਆ ਸੀ, ਜਿਹੜਾ ਵੀ ਉਹਦੇ ਲਈ ਮੁਆਵਜ਼ਾ ਦੇਣਾ ਸੀ ਕੀ ਉਹ ਮਿਲ ਚੁੱਕਿਆ? ਜਿਹੜਾ ਨਵੇਂ ਸਿਰੇ ਤੋਂ ਨੁਕਸਾਨ ਹੋ ਚੁੱਕਿਆ, ਮੈਨੂੰ ਹੁਣੇ-ਹੁਣੇ ਰਿਪੋਰਟ ਆਈ ਆ, ਕਹਿੰਦੇ ਜੀ ਪੰਦਰਾਂ ਹਜ਼ਾਰ ਏਕੜ ਤੋਂ ਵੱਧ ਫਸਲ ਆ ਜਿਹੜੀ ਉਹ ਬਰਬਾਦ ਹੋਈ ਆ ਵੱਖ-ਵੱਖ ਪਿੰਡਾਂ ਦੇ ਵਿੱਚ, ਹੁਣ ਤੱਕ ਜਿਹੜੀ ਰਿਪੋਰਟ ਆਈ ਆ। ਜੇ ਦਰਿਆ ਇਵੇਂ ਉਛਲਦੇ ਰਹੇ, ਬੰਨ ਟੁੱਟਦੇ ਰਹੇ, ਇਹ ਪੰਦਰਾਂ ਹਜ਼ਾਰ ਕਦੋਂ ਲੱਖ ਏਕੜ ਬਣ ਜਾਣੀ ਇਹਦਾ ਪਤਾ ਵੀ ਨਹੀਂ ਲੱਗਣਾ। ਇਹ ਹੌਲੀ-ਹੌਲੀ ਪਾਣੀ ਉੱਚੇ ਥਾਂ ਵੱਲ ਕਦੋਂ ਵਧਣਾ ਸ਼ੁਰੂ ਹੋ ਜਾਣਾ ਇਹਦਾ ਪਤਾ ਵੀ ਨਹੀਂ ਲੱਗਣਾ। ਸੜਕਾਂ ਇਸ ਵੇਲੇ ਕਈ ਥਾਵਾਂ ਦੇ ਉੱਤੇ ਦਿਸਦੀਆਂ ਨਹੀਂ, ਪਿੰਡਾਂ ਦੇ ਸੰਪਰਕ ਸੜਕਾਂ ਦੇ ਨਾਲੋਂ ਟੁੱਟ ਗਏ ਆ। ਪਿੰਡਾਂ ਦੇ ਵਿੱਚ ਇਸ ਵੇਲੇ ਕਿਸ਼ਤੀਆਂ ਚੱਲ ਰਹੀਆਂ, ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੋਈ ਆ। ਜਿਹੜੇ ਮਾਤੜ ਬੰਦੇ ਆ, ਜਿਨ੍ਹਾਂ ਦੀਆਂ ਛੱਤਾਂ ਸਰਕਾਨੇ ਵਾਲੀਆਂ, ਬਾਲਿਆਂ ਵਾਲੀਆਂ ਛੱਤਾਂ, ਉਹ ਕਿਸੇ ਵੀ ਵੇਲੇ ਡਿੱਗ ਸਕਦੀਆਂ। ਨੀਹਾਂ ਦੇ ਵਿੱਚ ਜੇਕਰ ਹਫ਼ਤਾ ਪਾਣੀ, ਦਸ ਦਿਨ ਪਾਣੀ ਖੜਾ ਰਹੂਗਾ, ਕਿਸੇ ਵੀ ਵੇਲੇ ਤਬਾਹੀ ਆ ਸਕਦੀ ਆ। ਸੋ ਜੋ ਕੁਦਰਤ ਦਾ ਵਰਤਾਰਾ, ਇਹ ਤਾਂ ਆਪਾਂ ਬਦਲ ਨਹੀਂ ਸਕਦੇ, ਪਰ ਮਨੁੱਖ ਮਨੁੱਖ ਦੇ ਕੰਮ ਆਉਂਦਾ ਰਿਹਾ। ਮੇਰੀ ਬੇਨਤੀ ਆ ਕਿ ਆਪਾਂ ਕਈ ਵਾਰ, ਮੈਂ ਹਰ ਵਾਰ ਦੀ ਗੱਲ ਨਹੀਂ ਕਰਦਾ, ਸਾਡੇ ਵਿੱਚੋਂ ਕਈ ਸੱਚੀ ਮੁੱਚੀ ਵੀ ਬਹੁਤ ਵਧੀਆ ਸਮਾਜ ਸੇਵਕ ਹੁੰਦੇ ਆ, ਕਈ ਵਾਰੀ ਸਿਰਫ ਵਿਖਾਵੇ ਦੀ ਗੱਲ ਵੀ ਹੁੰਦੀ ਆ। ਚਾਰ ਕੇਲੇ ਦੇ ਕੇ ਦਸ ਪੱਤਰਕਾਰ ਨਾਲ ਸੱਦ ਕੇ ਫੋਟੋਆਂ ਖਿਚਵਾਉਣ ਵਾਲੇ ਵੀ ਹੁੰਦੇ ਆ ਤੇ ਗੁਪਤ ਦਾਨ ਕਰਨ ਵਾਲੇ ਲੋਕਾਂ ਦੀ ਗਿਣਤੀ ਵੀ ਥੋੜ੍ਹੀ ਨਹੀਂ ਹੁੰਦੀ। ਇਸ ਵੇਲੇ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਲੋਕਾਂ ਦੇ ਕੋਲੋਂ ਚੰਦਾ ਮੰਗਦੀਆਂ, ਉਹਨਾਂ ਨੂੰ ਬੇਨਤੀ ਆ ਕਿ ਭਾਈ ਤੁਸੀਂ ਇਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੋ, ਵੱਧ ਤੋਂ ਵੱਧ ਮਦਦ ਕਰੋ। ਸਾਡੇ ਸਮੇਤ ਸਾਰੇ ਹੀ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਆ ਕਿ ਅਸਲ ਸ਼ੀਸ਼ਾ ਦਿਖਾਇਆ ਜਾਵੇ ਕਿ ਆਹ ਸਥਿਤੀ ਹੈ। ਸਾਡੀ ਪੰਜਾਬ ਦੇ ਗਵੱਈਆਂ ਨੂੰ ਵੀ ਬੇਨਤੀ ਆ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਬਹੁਤ ਕੁਝ ਕਮਾਇਆ, ਸਭ ਕੁਝ ਪੰਜਾਬ ਦੇ ਵਿੱਚੋਂ ਖੱਟਿਆ। ਫਿਲਮੀ ਕਲਾਕਾਰਾਂ ਨੂੰ ਵੀ ਬੇਨਤੀ ਹੈ ਵੀ ਭਾਈ ਹੁਣ ਤੁਸੀਂ ਮਦਦ ਵਾਸਤੇ ਅੱਗੇ ਆਓ। ਸਾਡੀ ਜਿਹੜੀ ਸਰਕਾਰਾਂ ਨੇ, ਭਾਵੇਂ ਵਿਰੋਧੀ ਪਾਰਟੀਆਂ ਭਾਵੇਂ ਸੱਤਾਧਾਰੀ ਧਿਰ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਇਸ ਵੇਲੇ ਮੈਦਾਨ ਦੇ ਵਿੱਚ ਨਿਤਰੋ। ਇਸ ਵੇਲੇ ਨੁਕਸਾਨ ਘੱਟ ਆ, ਕੱਲ੍ਹ ਨੂੰ ਵੱਧ ਵੀ ਸਕਦਾ, ਇਸ ਕਰਕੇ ਤੁਹਾਡੀ ਆਪਣਿਆਂ ਦੇ ਪ੍ਰਤੀ ਜ਼ਰੂਰਤ ਬਹੁਤ ਵੱਡੀ ਆ। ਤੁਸੀਂ ਇਹਨਾਂ ਤੋਂ ਵੋਟਾਂ ਭਾਲਦੇ ਹੁੰਦੇ ਆ, ਇਸ ਕਰਕੇ ਇਮਾਨਦਾਰੀ ਨਾਲ ਇਹਨਾਂ ਦੀ ਮਦਦ ਵੱਲ ਵਧੋ, ਸਮੇਂ ਦੀ ਜ਼ਰੂਰਤ ਇਹ ਆ। ਤੇ ਮੇਰੀ ਇੱਕ ਬੇਨਤੀ ਆ ਵੀ ਭਾਈ ਇਸ ਮੌਕੇ ਦੇ ਉੱਤੇ ਕਈ ਲੋਕ ਖੱਟੀ ਵੀ ਖੱਟਣੀ ਚਾਹੁੰਦੇ ਹੁੰਦੇ ਆ। ਜੇ ਕਿਸੇ ਵੀ ਭੈਣ ਵੀਰ ਨੇ ਕਿਸੇ ਦੀ ਮਦਦ ਕਰਨੀ ਆ, ਤੁਸੀਂ ਆਪ ਥੋੜ੍ਹੀ ਜਿਹੀ ਖੇਚਲ ਕਰਕੇ ਮਦਦ ਵੱਲ ਵਧਿਓ। ਹੋ ਸਕਦਾ ਮਦਦ ਦੀ ਲੋੜ ਨਾ ਪਵੇ, ਹੋ ਸਕਦਾ ਬਹੁਤ ਜ਼ਿਆਦਾ ਮਦਦ ਦੀ ਲੋੜ ਪਵੇ, ਪਰ ਆਪ ਥੋੜ੍ਹਾ ਜਿਹਾ ਅੱਗੇ ਵਧਿਓ, ਕਿਉਂਕਿ ਕਿਸੇ ਨੂੰ ਤੁਸੀਂ ਮੰਨ ਲਓ ਲੱਖ ਰੁਪਈਆ ਫੜਾਇਆ ਹੋਵੇ, ਵੀਹ ਹਜ਼ਾਰ ਰੁਪਈਆ ਫੜਾਇਆ ਹੋਵੇ, ਤੁਹਾਡੇ ਮਨ ਦੇ ਵਿੱਚ ਵੀ ਧੁੜਕੂ ਰਹਿੰਦਾ, ਜਿਹੜਾ ਕਿ ਵਾਜਬ ਆ, ਵੀ ਭਾਈ ਪਤਾ ਨਹੀਂ ਮੇਰੇ ਵੀਹ ਹਜ਼ਾਰ ਦੇ ਵਿੱਚੋਂ ਦਸ ਇਹਨੇ ਰੱਖ ਲਿਆ ਹੋਣਾ ਕਿ ਦੋ ਇਹਨੇ ਰੱਖ ਲਿਆ ਹੋਣਾ ਕਿ ਸਾਰੇ ਇਹਨੇ ਰੱਖ ਲਏ ਹੋਣੇ ਆ। ਇਸ ਕਰਕੇ ਲੋੜਵੰਦ ਦੀ ਮਦਦ ਤੁਸੀਂ ਆਪਣੇ ਪੱਧਰ ਤੇ ਕਰਿਓ। ਫਿਲਹਾਲ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਗਈ ਹੈ। ਦਰਿਆਈ ਖੇਤਰ ਆ ਜਿਹੜੇ ਉਹ ਡੁੱਬ ਰਹੇ ਹਨ ਜਾਂ ਡੁੱਬ ਚੁੱਕੇ ਹਨ ਕਈ। ਉੱਥੇ ਫਸਲਾਂ ਜਿਹੜੀਆਂ ਉਹ ਦਿਸਦੀਆਂ ਨਹੀਂ। ਕਈ ਖੇਤਾਂ ਦੇ ਵਿੱਚ ਪਾਣੀ ਇੰਨਾ ਫਿਰਦਾ ਜੇ ਉੱਥੇ ਦਿਸਦਾ ਹੀ ਨਹੀਂ। ਝੋਨਾ ਲਾਇਆ ਸੀ, ਉੱਥੇ ਹਰਾ ਚਾਰਾ ਸੀ, ਉੱਥੇ ਕੀ ਸੀ, ਇੱਥੇ ਕੁਝ ਵੀ ਨਹੀਂ ਦਿਸਦਾ। ਤੇ ਇਹਦੇ ਪਿੱਛੇ ਮੈਂ ਇੱਕ ਦਿਨ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕਹੀ ਸੀ, ਸਾਡੇ ਪੰਜਾਬ ਦੇ ਕਈ ਲੁਟੇਰੇ ਲੋਕਾਂ ਦਾ ਯੋਗਦਾਨ ਆ, ਜਿਨ੍ਹਾਂ ਨੇ ਦਰਿਆ ਵਗਦੇ ਇਉਂ ਨੂੰ ਸੀ, ਇਧਰਲੇ ਪਾਸਿਓਂ ਟਿੱਪਰ ਇੰਨੇ ਭਰੇ ਮਾਈਨਿੰਗ ਕਰ ਕਰਕੇ ਉਹ ਦਰਿਆ ਇਉਂ ਨੂੰ ਹੋ ਗਏ। ਫਿਰ ਉਹਨਾਂ ਨੇ ਟਿੱਪਰ ਇਧਰਲੇ ਪਾਸੇ ਨੂੰ ਲਾਤੇ, ਮਸ਼ੀਨਾਂ ਇਧਰਲੇ ਪਾਸੇ ਨੂੰ ਲਾਤੀਆਂ, ਫਿਰ ਦਰਿਆ ਇਉਂ ਨੂੰ ਹੋ ਗਿਆ। ਦਰਿਆ ਸੱਪ ਵਾਂਗੂ ਵਲ ਖਾਂਦੇ ਨਿਕਲਦੇ ਆ ਤੇ ਲੋਕਾਂ ਨੂੰ ਮਾਰ ਰਹੇ ਆ, ਗਰੀਬਾਂ ਨੂੰ ਡੋਬ ਰਹੇ ਆ, ਖੇਤਾਂ ਦਾ ਉਜਾੜਾ ਕਰ ਰਹੇ ਆ, ਲੋਕਾਂ ਦਾ ਕਤਲ ਕਰ ਰਹੇ ਆ। ਪਾਣੀ ਜ਼ਿੰਦਗੀ ਦਿੰਦਾ ਵੀ ਆ, ਪੰਜਾਬੀ ਦੀ ਜ਼ਿੰਦਗੀ ਪਾਣੀ ਖੋਹਦਾ ਵੀ ਆ। ਚਲੋ ਇਹ ਤਾਂ ਕੁੱਲ ਵਰਤਾਰੇ ਦੇ ਵਿੱਚ ਹੀ ਆ ਵੀ ਪਾਣੀ ਤੋਂ ਬਿਨਾਂ ਮਨੁੱਖ ਦੀ ਜ਼ਿੰਦਗੀ ਨਹੀਂ ਆ, ਜੀਵ ਜੰਤੂਆਂ ਦੀ ਜ਼ਿੰਦਗੀ ਨਹੀਂ ਆ। ਪਰ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਜਿਹੜੇ ਲੋਕਾਂ ਨੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਗੱਦਾਰੀ ਕੀਤੀ ਆ, ਦਰਿਆ ਪੀ ਗਏ, ਰੇਤ ਖਾ ਗਏ ਤੇ ਬੱਬਰ ਉਹਨਾਂ ਦੇ ਨਹੀਂ ਭਰੇ, ਉਹਨਾਂ ਦੇ ਉੱਤੇ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਜਾਂ ਇਰਾਦਾ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਬਹੁਤ ਮੀਂਹ ਪੈ ਰਿਹਾ, ਉੱਥੇ ਬੱਦਲ ਲਗਾਤਾਰ ਫਟ ਰਹੇ ਆ। ਐਤਕੀ ਮੰਡੀ ਦੇ ਵੱਲ, ਕੁੱਲੂ ਦੇ ਵੱਲ, ਸ਼ਿਮਲੇ ਦੇ ਵੱਲ ਆਮ ਨਾਲੋਂ ਵੱਧ ਬੱਦਲ ਫਟੇ ਆ। ਜਦੋਂ ਫਿਰ ਉਧਰ ਮੀਂਹ ਪੈਂਦਾ ਭਾਈ, ਉਹ ਪਾਣੀ ਪੌਂਗ ਡੈਮ ਦੇ ਵਿੱਚ ਆਉਣਾ ਹੀ ਆ। ਜਦੋਂ ਉੱਥੇ ਪਾਣੀ ਆਉਣਾ ਹੀ ਆ, ਫਿਰ ਉਹਦੇ ਗੇਟ ਖੋਲ੍ਹਣੇ ਪੈਣੇ ਹੀ ਆ। ਜਦੋਂ ਉੱਥੇ ਗੇਟ ਖੋਲ੍ਹੇ ਗਏ, ਦਰਿਆਵਾਂ ਦਾ ਪੱਧਰ ਉੱਚਾ ਹੋਣਾ ਹੀ ਆ। ਤੇ ਜਦੋਂ ਦਰਿਆਵਾਂ ਦੇ ਵਿੱਚ ਪਾਣੀ ਆ ਗਿਆ, ਉਹਨੇ ਆਪਣੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਪਹੁੰਚਣਾ ਹੀ ਆ। ਬਸ ਆਹ ਸਿੱਧਾ ਜਿਹਾ ਸਾਰ ਅੰਸ਼ ਆ ਗੱਲ ਦਾ। ਪਰ ਸਾਰੇ ਪੰਜਾਬੀ ਜ਼ਿੰਦਾਬਾਦ ਰਹਿਣ, ਪੰਜਾਬ ਡੁੱਬੇ ਨਾ, ਪੰਜਾਬ ਦੀਆਂ ਫਸਲਾਂ ਬਰਬਾਦ ਨਾ ਹੋਣ, ਪੰਜਾਬ ਦਾ ਕਿਸਾਨ ਮਜ਼ਦੂਰ ਬਚਿਆ ਰਵੇ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਸਲਾਮਤ ਰਵੇ, ਪੰਜਾਬ ਦੇ ਲੋਕ ਸਰਕਾਰਾਂ ਕੋਲੇ ਐਂ ਕਰਕੇ ਮੰਗਤਿਆਂ ਵਾਂਗੂ ਹੱਥ ਕਰਨ ਦੇ ਲਈ ਮਜਬੂਰ ਨਾ ਹੋਣ। ਤੇ ਜੇਕਰ ਕੋਈ ਸੰਕਟ ਆ ਜਾਂਦਾ ਤੇ ਕੱਲੀਆਂ ਫੋਟੋਆਂ ਨਹੀਂ ਖਿਚਵਾਉਣੀਆਂ ਕਿ ਭਾਈ ਰਾਹਤ ਵਾਲਾ ਚੈੱਕ ਦਿੱਤਾ ਐਂ ਕਰਕੇ, ਤੇ ਫਿਰ ਪੰਦਰਾਂ ਜਣੇ ਨਾਲ ਫੋਟੋ ਖਿਚਾਏ ਕਹਿੰਦੇ ਹੁੰਦੇ ਜੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਤੁਹਾਡਾ ਫਰਜ਼ ਬਣਦਾ। ਇਹ ਡਰਾਮੇਬਾਜ਼ੀ ਨਹੀਂ ਚਾਹੀਦੀ, ਇਹ ਪਖੰਡ ਨਹੀਂ ਚਾਹੀਦਾ। ਲੋਕਾਂ ਨੂੰ ਬਚਾਈਏ, ਜ਼ਿੰਦਗੀਆਂ ਬਚਾਈਏ, ਸਮੇਂ ਦੀ ਸਭ ਤੋਂ ਵੱਡੀ ਲੋੜ ਇਹ ਆ।